ਇੱਧਰ ਦੁੱਧ ਪੀਣ ਦੇ ਜੀਜੂ ਨੇ, ਦੀਦੀ ਦਾ ਕੱਪ ਹਾਲੇ ਏਦਾਂ ਹੀ ਪਿਆ।
ਸੰਦੀਪ ਸੰਦੀਪ ਮੁੰਡਾ ਉੱਠ ਖਲੋਤਾ, ਉਹਨੂੰ ਅੱਧੀ ਰਾਤ ਜਰਾਬਾਂ ਚੜ੍ਹ ਗਈ, ਕੰਬਲ ਵੀ ਉੱਤੋਂ ਦਿੱਤਾ ਸੀ। ਸਹੀ ਗੱਲ, ਸਹੀ ਗੱਲ। ਵੇਖ ਲੈ ਭਾਜੀ ਨੇ ਸੱਚ ਬੋਲਿਆ, ਫਰਿੱਜ ਚੱਲ ਗਈ।
ਫਰਿੱਜ ਦੀ ਆਵਾਜ਼ ਕਿੱਦਾਂ ਦੀ
ਇਹ ਕੱਟ ਕਰਦੀ ਨਾ।
ਪੱਖੇ ਨਹੀਂ ਨਾ ਚੱਲਣ ਦੇ ਤਾਂ ਜ਼ਿਆਦਾ ਆਉਂਦੀ।
ਤੇ ਆਵਾਜ਼ ਘੱਟ ਘੱਟ ਕਰਦੀ
ਕੱਟ ਕੱਟ ਕਰ।
ਲੱਗਦਾ ਗੈਸ ਆ।
ਆ ਪੱਖਾ ਮੇਰੇ ਖਿਆਲ ਛਪੰਜਾ ਦਾ ਹੋਣਾ ਕਿ ਅਠਤਾਲੀ ਦਾ।
ਹੈ ਛਪੰਜਾ।
ਹਾਂ,
ਹੁਣ ਪੱਖਾ ਚੈੱਕ ਕਰਨਾ।
ਆਹੋ ਭਾਜੀ ਕਹਿੰਦੇ ਮੈਨੂੰ ਭੁਲੇਖਾ ਲੱਗਾ ਵੀ ਐਲਸੀਡੀ ਆੜੀ ਛੋਟੀ, ਕਹਿੰਦਾ ਮੈਂ ਫੀਤੇ ਨਾਲ ਮਿਣੀ।
ਮੈਂ ਸਹੀ ਗੱਲ ਮੰਡਿਆ, ਮੈਂ ਕਿਹਾ ਇਹਨਾਂ ਨੇ
ਇਹ ਉਹ ਮਿਣੀਆਂ ਹੁੰਦਾ ਸੀ।
ਮੈਂ ਮਿਣ ਇੱਕ ਦਿਨ ਮੰਡਿਆ ਸੀ।
ਪੱਖੇ ਵੀ ਮਿਣਨੇ ਚਾਹੀਦੇ ਆ, ਵੱਡਾ ਜ਼ਿਆਦਾ ਲੱਗਣ ਡਿਆ।
ਭਾਜੀ
ਮੈਨੂੰ ਮੈਨੂੰ ਨਾ ਛੋਟੀ ਜਿਹੀ ਲੱਗਣ ਦੀ, ਮੈਂ ਕਿਹਾ ਫੀਤਾ ਕੱਢ ਕੇ ਲਿਆਉਂਦੇ, ਮੈਂ ਕਿਹਾ ਪੰਜਾਹ ਇੰਚੀ।
ਆਹੋ, ਮੈਨੂੰ ਪੈਸੇ ਮੰਨਣਾ ਵਾ, ਪੱਖਾ ਵੱਡਾ ਨਹੀਂ ਲੱਗਣ ਡਿਆ।
ਭਾਜੀ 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 ਮੈਨੂੰ ਇੱਕ ਚੀਜ਼ ਦੱਸੋ, ਮੰਨ ਲਓ ਛਪੰਜਾ ਇੰਚੀ
ਜੀਜੂ ਪਰਨਾ ਬੰਨ ਕੇ ਦੇਣ ਦੇ ਆ ਇਹਨਾਂ ਨੂੰ। ਹੁਣ ਚੱਲੇ ਆ ਪੱਟੀ ਕਰਵਾਉਣ।
ਮੈਂ ਚੜ ਚੱਲਿਆ ਤਾਂ ਨੂੰ ਜਦ ਚੜ ਚੱਲਿਆ ਤਾਂ ਨੂੰ ਕੋਈ ਨਹੀਂ, ਮੈਂ ਤਾਂ ਬੰਦਾ ਮੈਂ ਠੀਕ ਆ।
ਹੂੰ।
ਇੱਕ ਆ ਵੇ ਕੀ ਲੈ ਕੇ ਆਈ ਆਟਾ?
ਅੱਤਾਇਆ ਅੱਤਾਇਆ ਆਇਆ।
ਇੱਕ ਮਿੰਟ ਦਿਖਾਈ ਫਿਰ ਤਾਂ ਮੈਡੀਕਲ ਨੂੰ ਫੋਨ ਲਾਵਾਂ।
ਉਧਰ ਉਹ ਸੌਂ ਗਿਆ ਹਰ ਫਤਿਹ।
ਲੈ ਵੀ ਆ ਬਹਿ ਜਾ ਬਹਿ ਜਾ, ਕਰਾਤੀ ਸਲੂਨ ਆਏ ਥੋੜਾ ਜਿਹਾ। ਹਮ, ਤੇ ਹਸਪੀਟਲ ਚੱਲੇ ਸੀ ਤੇ ਮੁੰਡੇ ਬਾਹਰ ਖਲੋਤੇ, ਫਿਰ ਚਾਬੀ ਚੁੱਬੀ ਇਹਨਾਂ ਨੇ ਗੇਟ ਗੂਟ ਖੋਲਿਆ ਹੁਣੇ ਆ, ਲਾਤੀਆਂ ਲਾਈਟਾਂ ਵੀਰ ਨੇ।
ਭਾਜੀ, ਜਿਵੇਂ ਕੈਮਰੇ ਜਿਹੜੇ ਆ
ਉਹ ਜੀ ਓ ਸ਼ੇਰਾ ਲਵ ਲੈ ਨਜ਼ਾਰੇ ਬੰਤੇ ਯਾਰ ਤੂੰ ਤੇ।
ਲੱਗਦੀ ਆ।
ਭਾਈ, ਉਸ ਉਹ ਸਾਈਡ ਤੇ ਲਾਈ, ਸਾਈਡ ਤੇ ਨਹੀਂ ਲਾਉਣੀ ਭਾਜੀ।
ਆ ਭਾ ਜੀਂਦਾ ਰਵੇ, ਇਹਨੇ ਬਚਾਇਆ ਏ ਬਸ,
ਕਿਹੜਾ ਨੰਬਰ ਲਾਵਾਂ?
ਹੈ ਭਾਜੀ, ਉਹ ਸਾਈਡ ਤੇ ਨਹੀਂ ਲਾਉਣੀ ਵੈਸੇ
ਇਹਨੇ ਵਿਚਾਰੇ ਨੇ ਬਚਾਇਆ।
ਕਿਹੜੀ? ਉਹ
ਕਿਹੜੀ
ਜਿਹੜੀ ਫੈਨ ਲਾਤੀ ਆ।
ਸਾਈਡ ਤੇ ਭਾਜੀ ਲਾਈ ਆ, ਆਪਾਂ ਲਾ ਦੇਣੀ ਆ, ਬਸ ਇੱਕ ਤੁਹਾਨੂੰ ਪੁੱਛਣਾ ਹੀ ਆ।
ਪਰ ਇੱਕ ਸੋਹਣੀ ਲੱਗਦੀ ਭਾਈ ਸਾਈਡ।
ਇਹ ਸਹੀ ਹੈ। ਇੱਥੇ ਡਿਆ ਸੀ ਕੱਟ ਪਾਉਣ ਕੇ, ਆ ਵੇਖੋ ਇੱਥੇ ਇੱਥੇ ਡਿਆ ਸੀ ਕੱਟ ਪਾਉਣ ਸਾਰੇ ਦੇ, ਬੋਰਡ ਵੀ ਕਿੱਦਾਂ ਲਵ ਨੇ ਲਿਬੜਿਆ।
ਉਹ ਤੇਰੀ ਵੀਡੀਓ ਤੋਂ ਪਈ ਉਹ
ਕੀ ਗੱਲਬਾਤ ਬਣਨੀ?
ਪੀਣੀ ਨਹੀਂ ਤੁਸੀਂ, ਉਹ ਪਾਲਿਸ਼ ਨਹੀਂ ਕੀਤਾ।
ਨਹੀਂ ਭਾਜੀ, ਪੀਲੀ ਨੇ ਮੂੰਹ ਫਿਰ ਫੇਸ ਜਿਹੜੇ ਨੇ ਪੀਲੇ ਪੀਲੇ ਹੋਣੇ ਆ।
ਜੇ ਆ ਤੇ ਪਾਲਿਸ਼ ਕਰੋ ਤੇ ਜਾਂ ਉੱਤੇ ਨਾ ਉਹ ਉਹ ਮੈਟ ਲਾ ਦਿਓ, ਫੇਰ ਗੱਲਬਾਤ ਬਣਨੀ ਆ।
ਠੀਕ ਆ, ਬਹੁਤ ਵਧੀਆ ਚੀਜ਼ ਆ। ਨਹੀਂ ਬਣ ਜਾਣੀ, ਬਣ ਜਾਣੀ ਐਂਡ ਆ ਯਾਰ ਲਵ।
ਕਿਉਂਕਿ ਉਹ ਚਿੱਟਾ ਚਿੱਟਾ ਵਾ ਨਾ, ਉਹ ਜਿਹੜਾ ਲੱਕੜ ਚਿੱਟੀ ਚਿੱਟੀ ਆ,
ਠੀਕ ਆ ਭਾਜੀ।
ਹਾਂ ਉਹਦਾ ਕਰਕੇ
ਤਾਂ ਨਹੀਂ ਉਗੜੀ।
ਆਪਾਂ ਜਾ ਰਹੇ ਹਾਂ ਹੁਣ ਪੱਟੀ ਕਰਾਉਣ ਵਾਸਤੇ ਇੱਥੇ ਜੌਲ ਹਸਪੀਟਲ। ਇੱਥੋਂ ਘੁਮਾ ਦਿੰਦੇ
ਵਿੱਚੇ ਪਾ ਦੇ ਉਹਨੇ ਕਹਣਾ ਆਪ ਕੋਈ ਵੇਖਣ ਡਿਆ ਕੱਢ ਕੱਢ ਕੇ।
ਧਿਆਨ ਨਾਲ। ਨਹੀਂ ਕੋਈ ਆ, ਸਹੀ ਗੱਲ ਹੈ, ਵਿੱਚ ਪਾ ਲਓ ਥੈਲੇ ਜਿਹੇ ਜਾਂ ਜਾਂਦੇ ਜਾਂਦੇ ਮਜਮੇ, ਧਿਆਨ ਨਾਲ ਧਿਆਨ ਨਾਲ ਹੈ ਮੇਰਾ ਵੀ ਜਾਂਦੇ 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 ਬਸ ਸਹੀ ਹੈ।
ਧਿਆਨ ਨਾਲ ਕੱਲ ਥੋੜਾ
ਕਿੱਥੇ ਭਲਾ ਕੱਲ ਹੀ ਥੋੜਾ ਔਖਾ ਸੀ ਜੋ।
ਉਹ ਵੇਖੀ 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 ਭਾਜੀ, ਵੇਖੀ ਨਾ ਯਾਰ ਯਾਰ
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ। ਨਹੀਂ ਨਹੀਂ ਕੋਈ ਨਾ ਕੋਈ ਨਾ ਜਾਣ ਦੇ। ਇੱਥੇ ਲਾ ਲਓ ਗੱਡੀ, ਇੱਥੇ ਲਾ ਲਓ,
ਉੱਤੇ ਲਾ ਦੋ ਸਾਈਡ ਦੇ ਉੱਤੇ, ਬਸ ਆਲਟੋ ਦੇ ਮਗਰ ਲਾ ਦੋ ਬੜੇ ਰਮਾਨ ਦੇ ਨਾਲ।
ਬਸ ਇੱਥੇ ਲਾ ਲਓ। ਓਕੇ ਹੋ ਗਿਆ ਜੀ।
ਮੈਂ ਤਾਂ ਨਸ਼ਾ ਠੀਕ ਆ ਹੁਣ ਤੂੰ ਹੈ।
ਪੱਟੀ ਆਪਾਂ ਕਰਵਾ ਲਈ ਆ ਤੇ ਹੁਣ ਥੋੜਾ ਸਮਾਨ ਲੈਣ ਵਾਸਤੇ ਆ।
ਆ ਜਾ ਨਹੀਂ ਭਾਜੀ, ਇੱਥੇ ਵੇਖੇ ਅਰੇ
ਕੰਮ ਵੀ ਭਾਈ ਵਾਲੀ ਦੇ ਵਿੱਚ ਵਾ, ਅੱਜ ਤੁਹਾਨੂੰ ਦੱਸਦਾ ਮੈਂ ਕਲੀਅਰਲੀ। ਤੇ ਆਹ ਭਰਾ ਦਾ ਕੰਮ ਹੈ ਮੇਨ ਸਾਰਾ ਇਹਦਾ ਇਹਦਾ ਤੇ ਮੇਰਾ ਵੀ ਨਾਲ ਥੋੜਾ ਕੰਮ ਹੈਗਾ ਵਾ, ਮਤਲਬ ਭਾਈ ਵਾਲੀ ਚ ਮੁੱਕਦੀ ਗੱਲ ਇਹ ਆ।
ਕਰੋ ਗੱਲ ਭਾਜੀ। ਆ ਡੇਢ ਸੌ ਰੁਪਏ ਦੀ ਹੈ ਹੈ।
ਤੇ ਹੁਣ ਆਹ ਸਮਾਨ ਥੋੜਾ ਲੈਣਾ।
ਹੈ ਦੇਖੋ
ਹਾਂਜੀ ਹਾਂਜੀ।
ਆ ਆ ਡੇਢ ਸੌ ਰੁਪਏ ਦੀ ਆ ਤੇ ਮੈਂ ਨਾ ਇਹਦੇ ਚ ਲੈ ਲਓ, ਫਿਰ ਗਰਮ ਨਾਲ ਹੀ ਅੰਦਰ ਨਾਲ ਹੀ ਪਿਘਲ ਜੇ।
ਨਹੀਂ, ਭਲਾ ਕੀ ਕਰਨਾ ਭਾਈ? ਨਹੀਂ, ਛੇ ਕੱਢ ਕੇ ਨਾ, ਛੇ ਕੱਢ ਕੇ ਤਿੰਨੇ ਵੱਖਰੀਆਂ ਵੱਖਰੀਆਂ ਲਾ ਲਾਂਗੇ। ਪਾਈਪਾਂ ਥੱਲੇ ਗਰਮ ਪਾਣੀ, ਠੰਡੇ ਪਾਣੀ ਤੇ ਨੋਰਮਲ ਪਾਣੀ ਦੀਆਂ।
ਨਹੀਂ ਤੇ ਗਰਮ ਪਾਣੀ ਨਾਲ ਨਾਲ ਹੀ ਘਲ ਜਾਣੀ ਹੈ।
ਹਾਂ, ਸੜ ਜਾਣੀ ਆ ਤੇ
ਤਿੰਨੇ ਵੱਖਰੇ ਵੱਖਰੇ ਲਾ ਲਾਂਗੇ ਨਾ।
ਭਾਜੀ ਇੱਥੇ ਨਹੀਂ ਹੁੰਦੀ ਵੈਸੇ ਗਰਮ ਮਿਰਚੇ ਵਾਲੀ ਨਹੀਂ ਹੁੰਦੀ।
ਤਾਂ ਮਤਲਬ ਠੀਕ ਹੋ ਗਿਆ। ਮਤਲਬ ਜਿਹੜਾ ਡਰ ਸੀ ਨਾ ਵੀ ਅੰਗੂਠਾ ਵੱਢਣਾ ਪੈਣਾ ਵਾ, ਉਹ ਡਰ ਹਟ ਗਿਆ, ਉਹ ਜੁੜ ਗਿਆ, ਮਤਲਬ ਉਹ ਜੁੜ ਜੂਗਾ ਹੁਣ, ਠੀਕ ਹੋ ਜੂਗਾ।
ਹੂੰ।
ਹਾਂ, ਮਤਲਬ ਬਚਾ ਆ।
ਕੰਮ ਕਰੂਗਾ।
ਹਾਂ, ਕੰਮ ਕਰੂਗਾ ਕਿ ਪ੍ਰੋਪਰ ਕਰੂਗਾ ਹੁਣ। ਹੁਣ ਡਾਕਟਰ ਕਹਿੰਦੇ ਪ੍ਰੋਪਰ ਕੰਮ ਕਰੂਗਾ, ਵਰਕ ਕਰੂਗਾ ਪੂਰਾ।
ਇੰਨਾ ਸ਼ੁਕਰ ਬਾਂਹ ਤੇ ਉਧਰ ਮਾਸਾ
ਇੱਕ ਨਾ ਇਹ ਮਤਲਬ ਆਪਣਾ ਕਿਰਨ ਜਾਂ ਇਹਨੂੰ ਨਿਗਾਹ ਹੁਣ ਤੂੰ ਕੰਮ ਕਰ ਵੀ ਵਾਈਫਸ ਲਿਆ ਇੱਕ ਤੇ ਆ ਮੇਰਾ ਹੱਥ ਸਾਫ਼ ਕਰ ਵਿੱਚੋਂ ਆ ਸਭ ਦਵਾਈ ਚੋਣ ਡਈ ਏ।
ਹੂੰ।
ਅੱਛਾ, ਕਿੱਥੇ ਪਿਆ?
ਆਹੋ ਜਾਂ ਇਹ ਆਖੇ ਲੱਗ ਚੱਲ ਭੱਜ।
ਕਿੱਥੇ ਆ?
ਡਰੋ ਲੱਗ ਪਿਆ ਸ਼ੀਸ਼ੇ ਵਾਲੇ ਡਰੋ ਚ ਆ ਗਏ।
ਜੇ ਜੇ ਮੈਂ ਮੇਰੀ ਗੱਲ ਸੁਣ, ਸ਼ੀਸ਼ੇ ਵਾਲੇ ਡਰੋਜ।
ਹੋਰ ਠੀਕ ਠਾਕ ਵਧੀਆ?
ਆ ਗਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ, ਠੀਕ ਹੋ? ਚਲੋ ਵਧੀਆ ਚਾਹੀਦਾ। ਵਾਹਵਾ ਟਾਈਮ ਜਿਹਾ ਲੱਗ ਗਿਆ ਵਿੱਚ ਵਿੱਚ ਆਉਂਦੇ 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 ਹੈ। ਬਹਿ ਜਾਓ।
ਆਹ ਵਾਲਾ ਜ਼ਿਆਦਾ ਆ।
ਆਹੋ, ਆ ਜਾਣਾ ਹੈ, ਬਹਿ ਜਾਓ। ਆਹ ਜ਼ਿਆਦਾ
ਹਮ।
ਆਹ ਤੇ ਅੰਗੂਠਾ ਲਮਕੀ ਗਿਆ ਹੈ ਕਿ ਆਹ ਤੇ ਲੱਥ ਗਿਆ ਬਾਂਹ ਇੱਧਰਲੀ ਹੈ ਤੇ ਆਹ ਅੰਗੂਠਾ ਆ, ਉਂਗਲ ਆ ਸਾਰੀ ਆ, ਉਂਗਲ ਸਾਰੀ ਐ ਘੁੰਮ ਗਈ ਆ।
ਅੱਛਾ ਅੱਛਾ, ਬਾਂਹ ਉਧਰਲੀ ਨੂੰ ਨੁਕਸਾਨ ਹੋਇਆ। ਹੂੰ। ਅੱਛਾ।
ਬਹੁਤ ਹੈ ਕਿ ਬਹੁਤ।
ਜਿਹੜਾ ਹੱਡੀ ਕਹਿੰਦੇ ਉਹ ਕਿਹਦਾ ਨੁਕਸਾਨ ਹੋਇਆ?
ਉਹ ਆ ਹੱਡੀ ਦਾ ਆ ਅੰਗੂਠਾ ਵਾ, ਇਹ ਅੰਗੂਠਾ ਇੱਥੋਂ ਵੱਢਿਆ ਗਿਆ ਇੱਥੋਂ ਉਤਲੇ ਬੰਨੇ।
ਇੱਥੋਂ?
ਹਾਂ, ਲਮਕ ਗਿਆ ਸੀ ਕਿ ਅੰਗੂਠਾ ਐਂ ਝੜ ਗਿਆ ਸੀ ਕਿ ਬਸ ਆ ਹੇਠਲਾ ਪੋਟਾ ਜੁੜਿਆ ਸੀ ਆ ਇੱਥੋਂ।
ਅੱਛਾ। ਹੂੰ।
ਡਾਕਟਰਾਂ ਨੇ ਤਾਂ ਕਰਤਾ ਸੂਤਰ, ਮਤਲਬ ਅੱਜ ਚੈੱਕ ਕਰਾ ਲਏ, ਡਾਕਟਰ ਕਹਿੰਦਾ ਵੀ ਬਚਾਅ ਹੋ ਗਿਆ ਤੇਰੀ ਕਿਸਮਤ ਚੰਗੀ, ਚੱਲੂਗਾ ਅੰਗੂਠਾ, ਕਰੂਗਾ ਵਰਕ।
ਅੱਛਾ, ਸ਼ੁਕਰ ਆ। ਅਸੀਂ ਕੱਲ ਸੋਚਣ ਦੇ ਵੀ ਮੈਨੂੰ ਕਹਿੰਦੇ ਕਹਿੰਦੇ ਗੂਠੇ ਨਾਲ ਹੀ ਤੇ ਦੀਪ ਦਾ ਸਾਰਾ ਕੰਮ ਆ ਤੇ ਤੇ
ਜੋੜ ਤੋਂ ਨਹੀਂ ਨਾ ਵੱਢਿਆ, ਬਚਾਅ ਹੋ ਗਿਆ। ਨਹੀਂ ਉਹ ਹੋਰ ਕੀ ਹੈ, ਪਰ ਨਹੀਂ ਐਵੇਂ ਆਖੀ ਕਿਰਪਾ ਹੋ ਗਈ ਮਹਾਰਾਜ ਦੀ, ਬਚਾਅ ਹੋ ਗਿਆ ਕਿ। ਡਾਕਟਰ ਅੱਜ ਜਦੋਂ ਅਸਲ 'ਚ ਨਾ ਕਿਰਪਾ ਤਾਂ ਹੋ ਗਈ ਵੀ ਜਿਹੜਾ ਡਾਕਟਰ ਹੈ ਨਾ, ਡੈਡੀ ਦਾ ਦੋਸਤ ਆ ਮੇਰਾ, ਮੇਰੇ ਦੋਸਤ ਦਾ ਭਰਾ ਆ, ਜਿਹੜਾ ਮੇਰੇ ਨਾਲ ਪੜ੍ਹਦਾ ਨਾ ਦੋਸਤ, ਉਹਦਾ ਭਰਾ ਆ। ਤੇ ਉਹ ਗੱਲ ਗੁੱਲ ਕਰਾਈ ਇੱਧਰ ਉੱਧਰੋਂ ਕਰਕੇ ਨਾ ਸਕੀਮਾਂ ਸਕੂਮਾਂ ਲਾ ਕੇ, ਇੱਕ ਮੇਰਾ ਹੋਰ ਦੋਸਤ ਆ, ਉਹਦਾ ਵੀ ਗਾੜੀ ਵਾਕਫ ਨੇ ਕਰ ਕੁਰ ਕੇ ਤੇ ਫਿਰ ਥੋੜਾ
ਆਂਟੀ ਨੂੰ ਕਹਿਣਾ ਸੀ ਪਾਣੀ।
ਨੀਲਮ, ਪਾਣੀ ਲਿਆਈ ਹਾਂ।
ਕੰਮ ਛੁਡਵਾਇਆ।
ਹੂੰ।
ਨਹੀਂ ਤੇ ਡਾਕਟਰ ਨੇ ਪੰਜ ਵਜੇ ਦਾ ਟਾਈਮ ਦਿੱਤਾ ਸੀ, ਢਾਈ ਵਜੇ ਦੇ ਸੱਟ ਲੱਗੀ, ਕਹਿੰਦਾ ਲੰਮੇ ਪਿਆ ਰਹਿ।
ਪਾਣੀ ਦਾ ਗਲਾਸ। ਅੱਛਾ।
ਫਿਰ ਉਹ ਪਰ ਡਾਕਟਰਾਂ ਨੇ ਫਿਰ ਕਰ ਲਿਆ।
ਹੂੰ।
ਇਹਦੇ ਵਿੱਚੋਂ ਵੀ ਕਰਦੇ ਚੰਗੀ ਤਰ੍ਹਾਂ ਸਾਫ਼।
ਇਹ ਕਿੱਧਰ?
ਸੋਚੀ ਪਿਆ।
ਪਾਣੀ ਮੈਂ ਵੀ ਪੀਣਾ ਜੀ।
ਕਰਦੇ ਵੀ ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਤੇ ਕਰ ਲਿਆ ਇੱਥੋਂ ਫੇਰ ਤੇ ਕੰਮ ਨਹੀਂ, ਇੱਥੋਂ ਵੀ ਹੁੰਦੀ ਇਹ ਠੀਕ ਹੈ, ਇੱਥੋਂ ਵੀ ਹੋ ਗਿਆ, ਉਹਨਾਂ ਨੂੰ ਕਰਦੇ ਆ।
ਹਰਗੁਣ ਸੋ ਗਈ। ਹੂੰ। ਹਾਂ, ਹੁਣੇ ਸੁੱਤੀ ਆ।
ਦਿਲ ਨੂੰ ਤਾਂ ਡਰ ਆਉਂਦਾ ਹੀ ਹੈ ਨਾ ਕੋਈ।
ਜਾ ਹੋ ਗਿਆ ਉਦਾਂ। ਹੂੰ, ਠੀਕ ਹੈ ਕੰਮ।
ਹੋਰ ਪਾਣੀ ਪੀਣਾ?
ਨਹੀਂ ਬਸ।
ਤੇ ਇਹ ਮਤਲਬ ਇੱਥੋਂ ਵੀ ਜਾਓ, ਅਸਲ 'ਚ ਉਹ ਵਾਕਿਆ ਕਿ ਤੁਹਾਡੀ ਗੱਲ ਸੀ, ਉਹ ਰਾਹ ਉਹਨਾਂ ਨੇ ਬੰਦ ਕਰਤਾ ਆ। ਬਟਾਲੇ ਜੋ ਅੰਦਰ ਵੜੀਏ ਨਾ ਤੇ ਰਾਹ ਉਹਨਾਂ ਮਸ਼ੀਨ ਨਾਲ ਚੁੱਕ ਕੇ ਨਾ ਬੈਰੀਅਰ ਤੇ ਲਾ ਕੇ ਲਾਏ।
ਨਹੀਂ, ਕਿੱਥੋਂ ਕੀਤਾ ਬੰਦ? ਜਿੱਥੇ ਆਪਣਾ ਜੰਦੀ ਭਗਵਾਨ
ਜਿੱਥੇ ਪੁਲ ਬਣ ਡਿਆ।
ਭਾਜੀ ਇਹਦੇ ਪੁਲ ਬਣਿਆ ਬਟਾਲੇ ਦੇ ਅੰਦਰ
ਆਹੋ, ਆਪਣਾ ਬਟਾਲੇ ਵਾਲਾ।
ਚੰਗਾ ਪਾੜ ਦੇ ਤੇ ਦੋ।
ਵੜੀਦਾ, ਉਹ ਉਹਨਾਂ ਬੰਦ ਕਰਤਾ ਆ ਕਿਉਂਕਿ ਲੋਕਾਂ ਦਾ ਨੁਕਸਾਨ ਬੜਾ ਹੋਣ ਡਿਆ ਉਧਰੋਂ ਧੁੰਦ ਰਾਹੀਂ।
ਠੀਕ ਠੀਕ। ਅੱਛਾ, ਉਹ ਜਿਹੜਾ ਸਿੱਧਾ ਬਾਈਪਾਸ ਆਪਣੇ ਇੱਥੇ ਮਿਲ ਜਾਂਦਾ ਆਣ ਕੇ ਤੇ ਉਧਰੋਂ ਸਿੱਧਾ ਆ ਜਾਂਦੇ।
ਹਾਂ, ਬਸ ਉੱਥੇ ਤੁਹਾਡੇ ਘਰਾਂ ਲਾਗੋਂ ਨਿਕਲਣਾ ਬਸ।
ਮਤਲਬ ਉਧਰੋਂ ਦੀ ਆ ਕੇ ਇਹ ਅਸਲ 'ਚ ਤੁਸੀਂ ਹੁਣ ਪਤਾ ਕੀ ਕਰਿਆ ਕਰਨਾ, ਜਦੋਂ ਉਧਰੋਂ ਆਏ ਨਾ ਐ ਮੰਨ ਲਓ ਘੁੰਮੇ, ਤੁਸੀਂ ਸਿੱਧਾ ਹੀ ਐ ਉਹ ਪੁਲ ਹੀ ਨਹੀਂ ਛੱਡਣਾ, ਘੁੰਮ
ਅੱਛਾ।
ਮੈਂ ਤੇ ਬੜੀ ਵਾਰੀ
ਘੁਮਾ ਕੇ ਇੱਥੇ
ਉਹ ਜਿਹੜੀ ਮੇਨ ਜਿਹੜੀ ਹਾਈਵੇ ਉਹ ਨਹੀਂ ਛੱਡਣੀ।
ਕਿਹਾ ਆ, ਉਹ ਨਹੀਂ ਛੱਡਣੀ ਯਾਰ।
ਉਹ ਹਾਈਵੇ ਨਹੀਂ ਛੱਡਣੀ, ਇੱਥੇ ਆ ਕੇ ਇੱਥੇ ਬਾਹਰ ਸਮਝ ਲਓ ਸਮਝ ਲਓ ਬਟਾਲੇ ਤੋਂ ਐ ਟੇਢਾ ਰਸਤਾ ਹੋ ਗਿਆ, ਇੱਥੋਂ ਤੁਸੀਂ ਇਹ ਚੌਂਕ ਜਿਹਾ ਬਣਿਆ ਭਗਤ ਸਿੰਘ ਮੂਰਤੀਆਂ ਲੱਗੀਆਂ ਇਹ ਚੌਂਕ।
ਤੁਹਾਨੂੰ ਸੌਖਾ ਤਰੀਕਾ ਲਿਆ, ਤਿਰੰਗਾ ਲੱਗਾ ਬਸ ਤੇ ਤਿੰਨ ਬੁੱਤ ਖਲੋਤੇ ਉੱਥੇ, ਉਥੋਂ ਮੁੜ ਜਾਣਾ, ਸੌਖਾ ਤਰੀਕਾ।
ਕੀ ਹਾਲ ਵਧੀਆ
ਫੈਮਿਲੀ ਇੱਥੇ ਦਬਕਾ ਬੜਾ ਮਾਰਦੇ ਸੀਗੇ।
ਪੀ ਲਈ ਬਸ, ਥੋੜੀ ਜਿਹੀ ਰਹਿ ਗਈ ਮੇਰੀ।
ਮੈਂ ਜ਼ਿਆਦਾਤਰ ਤਾਂ ਸਰਕਾਰੀਆਂ ਚ ਹੁੰਦਾ ਹੀ ਆ।
ਹੂੰ, ਪਰ ਇੱਥੇ ਵੀ ਬੜਾ ਦਬਕਾ ਲੈ ਉਹ ਨਾ ਇੱਕ ਨਹੀਂ ਰਾਜੂ
ਚਾਹ।
ਗਿਆ ਹੀ ਗਿਆ ਅੱਜ ਮੰਗਲਵਾਰ
ਗਿਆ ਸੀ ਨਾ।
ਟਿੱਡੂ ਟਿੱਡੂ
ਗੱਡੀ ਜਾਣੀ ਸੀ। ਵਾਹ
ਅੱਛਾ ਅੱਛਾ, ਅੱਧੀ ਲਾ ਕੇ ਆ ਗਿਆ
ਟਿੱਡੂ ਚਾਹ।
ਵਾਹ।
ਕਿ ਬਾਬ ਇੱਕ ਕੋਈ ਨਾ ਬਾਰਾਂ ਇੱਕ ਵਜੇ ਨਾਲ।
ਨਹੀਂ, ਬਾਰਾਂ ਵਜੇ ਆ ਗਿਆ ਮੈਂ।
ਬਾਰਾਂ ਵਜੇ ਆ ਗਏ।
ਅੱਛਾ, ਸਵੇਰੇ ਫਿਰ ਅੱਠ ਵਜੇ।
ਗੱਲਾਂ ਕਰਦਾ ਹੀ।
ਸਾਢੇ ਅੱਠ ਹੀ ਗਿਆ ਮੈਂ ਆਪਣੇ ਟਾਈਮ ਤੇ।
ਅੱਛਾ ਅੱਛਾ।
ਓਏ ਰੌਲਾ ਪਾਉਂਦੇ ਕਹਿੰਦਾ ਸਾਰੇ ਗੱਲਾਂ ਕਰਦੇ, ਮੈਂ ਵੀ ਕਰਦੀ।
ਉਹਨੂੰ ਕਹਿਣਾ ਰਾਜੂ ਦਾ ਹੁਣ ਫੇਰ ਸਿਆਲ ਦੇ ਵਿੱਚ ਬੜਾ ਔਖਾ ਰਹਿਣਾ ਕੰਮ ਹੈ ਨਹੀਂ
ਹੂੰ।
ਕਿੱਦਾਂ ਦੁਕਾਨ ਦਾ ਉਹਨਾਂ ਗਰਮੀਆਂ ਵੀ ਇਦਾਂ ਹੀ ਰਹਿੰਦਾ ਹੈ।
ਉਹ ਜ਼ੁਕਾਮ ਦਾ।
ਗਰਮੀਆਂ 'ਚ ਇਦਾਂ ਹੀ
ਗਰਮੀਆਂ 'ਚ
ਨਹੀਂ, ਪਰ ਸਿਆਲ ਏਦਾਂ
ਰਹਿੰਦਾ।
ਗਰਮੀਆਂ 'ਚ ਵੀ ਹੋ ਜਾਂਦਾ। ਹੂੰ
ਦੋ ਚਾਰ ਦਿਨ ਲੰਘਦੇ ਫੇਰ ਜ਼ੁਕਾਮ ਹੋ ਜਾਂਦਾ, ਦੋ ਚਾਰ ਦਿਨ ਲੰਘਦੇ ਫੇਰ।
ਗਰਮੀਆਂ 'ਚ ਗਰਮੀਆਂ, ਠੰਡ 'ਚ ਠੰਡ।
ਹੂੰ।
ਨਹੀਂ, ਇਹਦਾ ਕੋਈ ਫਿਰ ਮਤਲਬ ਡਾਕਟਰ ਡਾਕਟਰ ਕਿਸੇ ਕੋਲ ਦਿਖਾਉਣਾ
ਨਾ ਗਰਮੀ ਜ਼ਿਆਦਾ ਬਰਦਾਸ਼ਤ ਹੁੰਦੀ ਨਾ ਠੰਡ।
ਕਿਉਂ ਡਾਕਟਰ ਨੇ ਵਿਖਾਇਆ ਨਹੀਂ ਕਦੀ? ਆ ਗਏ ਜੇ।
ਹਾਂਜੀ।
ਇਹ ਗਏ ਸੀਗੇ ਸਲੂਨ ਦੇਖਣ ਵਾਸਤੇ ਗਏ ਦੀਦੀ ਹੋਣੀ।
ਕਿੱਥੇ ਕਿ ਪਹਿਲੇ ਪੈਕਟ ਆਏ?
ਦੇਖਾਏ ਕਿੱਦਾਂ ਵਧੀਆ ਬਣਿਆ?
ਕਿਹੜੀ?
ਵਧੀਆ ਬਣ ਗਿਆ। ਅੱਛਾ, ਕਿੱਦਾਂ ਠੀਕ ਹੀ?
ਚੱਲ ਆ, ਚੱਲ ਚੱਲੀਏ ਦੁਕਾਨ ਤੇ।
ਅਰਜੁਨ ਵੀ ਆ ਗਿਆ।
ਇੱਧਰ ਵੇਖੋ, ਵਧੀਆ ਦੁਕਾਨ ਤੇ ਚੱਲੀਏ।
ਹਮ।
ਆਹੋ, ਇੱਥੋਂ ਦੀ ਚੀਜ਼ ਸਾਰੀ ਖੋਲ ਕੇ ਫੜਾ ਕੇ ਗਏ।
ਮੈਂ ਬਾਰੀ ਬੰਦ ਕਰਤੀ ਨਾ, ਉਹ ਲੰਘ ਜਾਂਦੀ ਥੱਲੇ।
ਪੋਲੀਆਂ ਜਿਹੀਆਂ ਸਾਰੀਆਂ ਖਿਲਾਰਤੀਆਂ, ਕਿਹੜੀ ਖਾਣੀ ਚੱਲੀਏ। ਬਾਏ ਕਰ ਦੇ ਮੰਮਾ ਨੂੰ।
ਬਾਹਰ ਕੁੜੀ ਲੱਗ ਰਹੀ ਨਾ ਤੇ ਲੰਘ ਜਾਂਦੀ। ਚਲ ਬਾਏ ਬਾਏ ਕਰਦੇ ਫਿਰ ਮੰਮੀ ਨੂੰ।
ਉਹ ਕਿੱਥੇ ਗਈ?
ਜਾ ਜਾ।
ਉਹ ਤੇ ਚਲ ਗਈ ਨਾਲ ਹੀ। ਗੱਡੀ ਆਪਾਂ ਲਾਤੀ ਆਪਣੀ ਫਿੱਗੋ ਤੇ ਹੁਣ ਇੱਥੋਂ ਐਲ ਸੀ ਡੀ ਲੈ ਲਾਂਗੇ ਇੱਕ। ਇੱਧਰ ਵਾਲੀ ਸਾਈਡ ਜਾਣਾ ਹੈ ਤੇ ਇੱਧਰੋਂ ਆਪਾਂ ਐਲ ਸੀ ਡੀ ਲੈ ਲਈਏ ਕਿਉਂਕਿ ਕੈਮਰੇ ਨਾਲ ਅਟੈਚ ਕਰਨ ਵਾਸਤੇ ਹੁਣ ਨਿੱਕੇ ਮੋਟੇ ਕੰਮ ਤੇ ਆਪ ਹੀ ਕਰਨੇ ਪੈਣੇ ਨਾ ਸਾਰੇ ਹੀ। ਇੱਧਰਲੀ ਸਾਈਡ ਬੰਦਾ ਵਾਕਫ, ਆਪਾਂ ਇੱਕੋ ਹੀ ਦੁਕਾਨ ਰੱਖੀ ਆਪਣੀ ਬਸ। ਵਾਹ, ਉੱਥੋਂ ਮੈਂ ਸਮਾਨ ਲੈਣਾ ਨਾ, ਨੁੱਕਰ ਤੇ ਦੁਕਾਨ ਹੈਗੀ ਇੱਕ ਇੱਧਰ, ਉਹ ਵਾਕਫ ਬੰਦਾ ਸਾਰਾ ਠੀਕ ਲਾ ਲੈਂਦਾ ਰੇਟ।
ਲੈ ਵੀ ਇੱਥੋਂ ਲੈ ਲਈਏ। ਹੈ ਨਹੀਂ ਇੱਥੇ ਲੱਗਦਾ ਭਾਜੀ। ਭਾਜੀ ਉਹ ਬੈਠੇ ਨੇ, ਆਹ ਗੱਲਾਂ ਦੀ ਚੰਗੀ ਤੁੱਕੀ ਕੱਢਣ ਦੇ। ਹਾਂਜੀ, ਇਹ ਸੱਟ ਲੱਗ ਗਈ ਜੀ ਭਾਜੀ। ਕੀ ਹਾਲ ਜੀ? ਠੀਕ ਜੇ? ਪਰਿਵਾਰ ਠੀਕ ਜੇ? ਬਸ ਠੀਕ ਠਾਕ, ਵਧੀਆ। ਮੈਂ ਕੋਈ ਨਾ ਕੋਈ ਨਾ ਕੋਈ ਨਾ।
ਦੋ ਮਿੰਟ
ਲੈ ਵੀ ਆ ਆਈਡੀ ਆ,
ਗੂਗਲ ਟੀਪ ਆ ਗਿਆ, ਠੀਕ ਹੈ।
ਸਹੀ ਹੈ। ਰਿਮੋਟ ਇਹਦਾ ਖਣੀ ਬਲੂਟੁੱਥ ਵਾਲਾ ਕਿਹੜਾ ਹੁੰਦਾ ਨਾ, ਦੂਜਾ ਹੁੰਦਾ ਨਾ ਅੱਜ ਕੱਲ।
ਉਹ ਜਿਹੜੇ ਮਾਈਕ ਵਾਲੇ ਹੋਣਾ।
ਹਾਂ ਨਹੀਂ, ਸਹੀ ਹੈ, ਸਹੀ ਹੈ, ਬਸ ਠੀਕ ਹੈ। ਐਲ ਸੀ ਡੀ ਤਾਂ ਲੈ ਲਈ ਹੁਣ ਤੇ ਬਸ ਚੱਲੇ ਆ। ਹੋ ਗਈ ਪੈਕ ਵਗੈਰਾ, ਗੱਡੀ 'ਚ ਰੱਖ ਕੇ ਲੈ ਜਾਣੀ। ਲੈ ਵੀ ਹੁਣ ਚੱਲੇ ਆ, ਭਾਜੀ ਹੁਣੀ ਆਪਣੀ ਗੱਡੀ ਦੇ ਵਿੱਚ ਰਖਾ ਲਿਆਉਣਗੇ ਵੀ। ਆਹ ਸਬਜ਼ੀ ਮੰਡੀ ਹੈ ਭਾਜੀ ਆਪਣੀ ਸਾਹਮਣੇ ਸਿੱਧੀ ਜਿਹੜੀ ਨੀ ਇਹ ਇਹ ਸਬਜ਼ੀ ਮੰਡੀ, ਆਹ ਸਬਜ਼ੀ ਮੰਡੀ ਬੱਸ ਸਟੈਂਡ ਦੇ ਬੈਕ ਸਾਈਡ ਆਏ ਆ ਆਪਾਂ।
ਆਹ
ਆ ਇੱਧਰ ਭਾਜੀ ਬੱਸ ਸਟੈਂਡ ਆ ਇਹ ਇੱਧਰ ਨਹੀਂ, ਆਪਾਂ ਇੱਧਰ ਜਾਣਾ।
ਨੈਟ ਚੱਲਣ ਡਿਆ ਹੁਣ।
ਹਾਂ ਲੈ ਵੀ ਇੱਥੇ ਕੁ ਤੱਕ ਕੰਮ ਨਿਬੇੜਤਾ ਵਾ। ਵਧੀਆ ਵਧੀਆ ਚੰਗਲ, ਤੂੰ ਸੁਣਾ ਕਿੱਦਾਂ?
ਵਧੀਆ, ਤੂੰ ਸੁਣਾ, ਠੀਕ ਹੋ ਨਾ?
ਠੀਕ ਆ, ਸਵੇਰ ਦਾ ਵੇਲਾ ਹੀ
ਬਾ ਵਧੀਆ ਹਾਂ।
ਵਿਹਲਾ ਹੀ ਰਹਿਣਾ ਚੰਗਾ ਲੱਗੀ
ਵਿਹਲਾ ਹੀ ਨਾ ਚਿੰਕਲ ਨੇ ਵਿਹਲਾ ਰਹਿਣਾ ਯਾਰ, ਹੋਰ ਕੀ।
ਐ ਘੁੰਮਣ ਡਿਆ, ਕਦੀ ਇੱਧਰ ਕਦੀ ਉੱਧਰ, ਕਦੀ ਉਹ ਨੁੱਕਰ ਤੇ ਕਦੀ ਉਹ।
ਚੱਲ ਸਹੀ ਹੈ ਯਾਰ।
ਹੁਣ ਕੋਈ ਨਹੀਂ, ਉਹ ਅਹ, ਆਪਾਂ ਦਿਹਾੜੀ ਕਰਦੇ ਨੌ ਦਸ ਵਜੇ ਤੱਕ, ਹੋਰ ਨਹੀਂ ਦਿਹਾੜੀ।
ਹਾਂ।
ਹਾਂ ਦਸ ਵਜੇ ਆਉਣੇ ਚਿੰਕਲ ਦੇ, ਹੋਰ ਕਰਨਾ ਹੈ।
ਹਨਾ ਜੀ ਗੱਲ।
ਲਵ ਕਿੱਦਾਂ ਫੇਰ ਚੱਲੀ ਜਾਂਦਾ ਕੰਮ? ਲਾਤੀਆਂ ਨੇ। ਚੱਲ ਆ ਵਧੀਆ ਕੀਤਾ ਈ, ਉਹ ਬਲੈਕ ਦੇ ਨਾਲ ਵਾਈਟ ਵਾਲਾ ਕੰਮ ਚੱਲ ਗਿਆ ਹੈ। ਕੀ ਹਾਲ ਜੇ?
ਮੈਂ ਪੱਕਾ ਰਹਿ ਪੈਣਾ ਸੀ ਸੰਦੀਪ।
ਨਾ ਨਾ।
ਮੈਂ ਤੂੰ ਮੰਨ ਲੈ ਯਾਰ, ਮੈਂ ਮੈਨੂੰ ਮੇਰੀ ਉਹਦੇ ਚ ਇੰਨੀ ਜਾਨ ਵਸਦੀ ਹੈ ਨਾ, ਇੱਕ ਆਪਣੇ ਬੱਚੇ ਵਾਂਗੂ ਪਾਲਿਆ ਹਨਾ।
ਵੇ ਸਾਡੇ ਸਾਡੇ ਤਰਲੇ ਨੀ ਕਢਾਉਣੇ। ਅਸੀਂ ਰਹੇ ਸੀ ਕਿ ਨਹੀਂ ਤੁਹਾਡੇ ਘਰ ਕਿੰਨੇ ਦਿਨ?
ਕਿਉਂਕਿ ਮੇਰੀ ਤੇ ਵੀ
ਹੈਂ,
ਤੁਸੀਂ ਇੱਕ ਦਿਨ ਵੀ ਨਹੀਂ।
ਉਹਨੂੰ ਕੁਛ ਹੋ ਨਾ ਜਾਵੇ, ਮੁੜ ਕੇ ਪਛਤਾਉਣਾ ਹੀ ਰਹਿ ਜਾਣਾ ਜੇ ਉਹਨੂੰ ਕੁਛ ਹੋ ਗਿਆ ਫਿਰ ਹਨਾ, ਫੇਰ ਤੁਹਾਨੂੰ ਦੋਸ਼ ਦੇਣਾ ਮੈਂ।
ਫੇਰ ਆਵਾਂਗੇ, ਦੋ ਦਿਨ ਰਹਿ ਲਾਂਗੇ।
ਨਿੱਕਾ ਜਿਹਾ ਪਾਲਿਆ ਬੱਚਾ।
ਹੋਰ ਕੀ ਐ, ਮੈਂ ਕਹਿੰਦੀ ਵੀ ਪੰਦਰਾਂ ਦਿਨਾਂ ਦਾ।
ਠੀਕ ਵਾ ਉਹ।
ਹੂੰ ਤੇ ਆਪੇ ਵੇਲਾ ਗੱਲਾਂ ਸਿੱਖ ਗਿਆ।
ਹਾਂ, ਏਦਾਂ ਹੀ ਲਿਆ।
ਨਹੀਂ ਆਇਆ।
ਉਹਦਾ ਵੀ ਜੀ ਲੱਗ ਗਿਆ ਨਾ ਵੇਖ ਲਓ, ਉਹ ਵੀ ਤੁਹਾਡੇ ਪਰਿਵਾਰ ਤੋਂ ਵੇਲਾ ਖੁੱਲ ਕੇ ਚੱਲ ਜਾਂਦੀ ਮੇਰੀ ਗੁੱਡੀਆ।
ਹਾਂ ਹੂੰ।
ਜਾਣਾ ਹੀ।
ਰੱਬੋ ਹਾਂ, ਤੁਸੀਂ ਤੇ ਤਰਲੇ ਮਰਾਉਣ ਡੇ ਜੋ,
ਬਾਏ ਬਾਏ ਕਰੋ, ਕਰੋ ਬਾਏ ਕਰੋ।
ਸ਼ਨੀਵਾਰ ਨੂੰ ਚੰਗਾ।
ਮੁੰਡੇ ਦਾ ਵੀ ਜੀ ਕਰਨ ਡਿਆ।
ਆਂਦੀ ਬਾਏ ਬਾਏ, ਚਲੋ ਚੱਲੀਏ।
ਦੋ ਵਾਰੀ ਬਾਏ ਬਾਏ ਹੋਈ, ਕੀ ਪਤਾ ਅੜਚਨ ਪਈ ਹੈ।
ਅੜਚਨ ਨਹੀਂ ਪਈ, ਦੀਪ ਆ ਗਿਆ ਸੀ।
ਚੱਲ ਫੜਾ ਇਹਨੂੰ।
ਮੈਨੂੰ ਖਾਂਸੀ ਵੇ ਕਿੰਨੀ ਲੱਗੀ।
ਓਏ, ਐਵੇਂ ਨਿਆਣੀ ਨੂੰ ਬਿਮਾਰ ਕਰਨਾ ਹੀ, ਖਾਂਸੀ ਆਉਣ ਡਈ ਤੈਨੂੰ ਹਨਾ ਵੀ।
ਉਹ ਤਾਂ ਉਹਨੇ ਉਹਨੇ ਰਾਤ ਨੂੰ ਸੁਣਿਆ, ਉਹਨੇ ਬਹੁਤ ਤੰਗ ਕਰਨਾ ਬਹੁਤ।
ਬਾਏ।
ਜਾਂ ਆਪਣੇ ਪਾਪਾ ਨੂੰ ਕਹੋ ਭਰਾ ਮੈਂ ਤੇ ਜ਼ੋਰ ਲਾ ਲਾ ਥੱਕ ਗਿਆ ਵੀ ਰਹਿ ਪੋ, ਜਾਂ ਤਾਂ ਆਪਣੇ ਬਾਪੂ ਨੂੰ ਮਨਾ ਲਾ।
ਚੱਲ ਆ ਜਾਓ ਫਿਰ ਗੱਡੀ 'ਚ ਆਇਆ ਸੰਦੀਪ। ਖੜਾ ਰਹਿ।
ਭਾਜੀ ਮੋਟਰਸਾਈਕਲ ਚਲਾਉਣ ਲੱਗੇ,
ਮੈਂ ਤੇ ਹੁਣ ਮੈਂ ਤੇ ਬਹੁਤ ਜ਼ੋਰ ਲਾਇਆ।
ਚਲੋ ਠੀਕ ਆ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਭੁਲੇਖਾ ਲੱਗ ਗਿਆ ਏ।
ਉਹ ਤਾਂ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਨਾ ਖਿਆਲ ਨਾਲ। ਭਾਜੀ ਵੀ ਆਏ ਲੱਗਦਾ, ਉਹੀ ਆ, ਉਹੀ ਭਾਜੀ ਆਏ।
ਕੁੜੀ ਨੂੰ ਨਾ ਤਾਂ ਵੀਰਾ ਆਇਆ ਪਤਾ ਲੈਣ।
ਸੱਟ ਲਵਾਈ ਮੁੰਡੇ ਨੇ।
ਹਾਂ।
ਮੈਂ ਗ੍ਰੈਂਡਰ ਹਿਸਾਬ ਨਾਲ ਚਲਾਇਆ ਕਰ, ਅਸੀਂ ਵੀ ਚਲਾਉਂਦੇ ਆ ਗ੍ਰੈਂਡਰ, ਪਰ ਫਿਰ ਵੀ ਬਚ ਕੇ ਰਹਿਣਾ ਚਾਹੀਦਾ ਵਾ।
ਹੂੰ।
ਇਹ ਤਾਂ ਗੱਲ ਸਹੀ ਹੈ ਯਾਰ।
ਹਾਂਜੀ।
ਸੱਟ ਜ਼ਿਆਦਾ ਲਵਾ ਲਈ ਇਹਨੇ।
ਪਹਿਲਾਂ ਵੀ ਆਇਆ ਵਿਚਾਰਾ, ਤੇ ਪਹਿਲਾਂ ਮੈਂ ਥੋੜਾ ਜਿਹਾ ਕੰਮ ਗਿਆ ਸੀ, ਜਾਣਾ ਹੀ ਪੈਣਾ, ਇਹ ਵੀ ਜ਼ਰੂਰੀ ਸੀ।
ਹਾਂ,
ਉਹ ਨਿਬੇੜ ਕੇ ਤੇ ਫੇਰ ਆਇਆ ਸੀ ਮੈਂ ਮਾੜਾ ਜਿਹਾ।
ਮੈਂ ਜਿਹਦਾ ਪਤਾ ਲੈਣ ਆਇਆ ਉਹ ਘਰੇ ਹੀ ਨਹੀਂ।
ਨਹੀਂ, ਉਹ ਥੋੜਾ ਗਿਆ ਸੀ ਨਾਲੇ ਪੱਟੀ ਕਰਾ ਕੇ ਤੇ ਨਾਲੇ।
ਅੱਗੇ ਉਹ ਰੇਸ਼ਮ ਭਾਜੀ ਦੀ ਮੰਮੀ ਆਈ ਨਾ, ਉਹ ਵੀ ਕਹਿੰਦੇ ਮੁੰਡਾ ਤੇ ਹੈ ਨੀ, ਮੈਂ ਪਤਾ ਲੈਣ ਆਈ।
ਅੱਛਾ
ਹਾਂ, ਘਰੇ ਰਿਹਾ ਕਰ ਹੁਣ ਤੂੰ ਇੱਕ ਦੋ ਦਿਨ।
ਆਹੋ, ਮੈਂ ਉਹੀ ਕਿਹਾ ਹੁਣ ਆਉਣ ਜਾਣ ਲੱਗਾ ਵਾ।
ਹੁਣ ਕੋਈ ਨਹੀਂ, ਹੁਣ ਮੁੱਕ ਗਿਆ ਕੰਮ ਕੇ ਬਸ ਹੁਣ ਸਲੂਨ ਦੋ ਦਿਨ ਬੰਦ ਰੱਖਣਾ ਹੁਣ,
ਹਾਂ।
ਹਾਂ,
ਦੋ ਤਿੰਨ ਦਿਨ ਬੰਦ ਰੱਖਾਂਗੇ।
ਚੱਲ ਕੰਪਲੀਟ ਹੋ ਗਿਆ, ਇੰਨਾ ਬੜਾ ਨਾ।
ਹੋ ਗਿਆ ਕੰਮ ਕਰਨ ਦਾ।
ਕੰਪਲੀਟ ਹੋ ਗਿਆ, ਅੱਜ ਲਾਸਟ ਦਿਨ। ਹਾਂ, ਅੱਜ ਥੋੜਾ ਜਿਹਾ ਰਹਿ ਗਿਆ ਕੰਮ ਬਸ।
ਹੂੰ
ਉਹ ਕਰ ਦੇਣਾ ਅੱਜ ਉਹਨਾਂ ਨੇ ਨਾ।
ਤੇ
ਹੂੰ
ਫਲੈਕਸ ਫਲੂਕਸ ਦੇ ਬਾਹਰ ਦੇ ਸ਼ੀਸ਼ਿਆਂ ਦਾ ਰਹਿ ਗਿਆ, ਬਾਅਦ ਚ ਵੇਖੀ ਜਾਊ ਯਾਰ।
ਹੂੰ ਇਹ ਤੇ ਆਈ।
ਲੈ ਮੁੰਡੇ ਕੋ ਮੰਗਵਾਈ ਖਾਣ ਵਾਸਤੇ ਚੀਜ਼, ਤੇ ਮਿਹਰਬਾਨੀ ਭਰਾ ਦੀ।
ਬਤਾਇਆ ਬਤਾਇਆ।
ਹੈਂ ਬਤਾਇਆ ਦਸ ਰੁਪਈਏ।
ਆਹਾ, ਚੱਲ ਚੱਲਾਂ ਹੈ ਫਿਰ।
ਚੰਗਾ ਯਾਰ, ਮਿਹਰਬਾਨੀ ਮੇਰਾ ਭਰਾ ਯਾਰ ਤੇਰੀ, ਧੰਨਵਾਦ।
ਓਕੇ, ਹਾਂ, ਧਿਆਨ ਰੱਖੀ ਆਪਣਾ ਹੁਣ।
ਆ ਆ
ਨਹੀਂ ਨਹੀਂ, ਚੱਲੀਏ ਬਾਹਰ।
ਕਿੱਥੇ ਲੈ ਮੰਗਾਇਆ ਮਾਲ ਮੱਤਾ ਖਾਣ ਵਾਸਤੇ।
ਚੰਗਾ।
ਮੈਂ ਕੀ ਕੋਲੋਂ ਨਿਊਡਲ ਮੰਗਵਾਏ ਸੀ, ਇਹ ਮੰਮੀ ਜੀ ਹੁਣਾਂ ਨੂੰ ਦੇ ਦੂੰਗਾ ਪਰਲੇ ਵਾਲੇ, ਆ ਮੈਂ ਖਾ ਲੈਂਦਾ। ਰੋਟੀ ਖਾਣੀ ਇੱਕ। ਉੱਦਾਂ ਇਹ ਆ ਵੀ ਤੁਸੀਂ ਸਾਰੇ ਜਾਣੇ ਬੜਾ ਫਿਕਰ ਕਰਨ ਦੇ, ਮੈਂ ਬੜੇ ਕਮੈਂਟ ਪੜ੍ਹੇ ਯਾਰ, ਤੇ ਧੰਨਵਾਦ ਮੇਰੀਆਂ ਭੈਣਾਂ ਜਿੰਨੀਆਂ ਵੀ ਸਾਰੇ ਜਾਣਿਆਂ ਨੇ ਸਪੋਰਟ ਕੀਤੀ ਵੀ ਕੋਈ ਗੱਲ ਨਹੀਂ ਮਹਾਰਾਜ ਠੀਕ ਕਰੂਗਾ। ਤੇ ਉਹ ਗੱਲ ਹੋਈ ਤੁਹਾਡੀਆਂ ਦੁਆਵਾਂ ਕਰਕੇ ਅੱਜ ਪੱਟੀ ਕਰਾ ਕੇ ਡਾਕਟਰ ਸਾਹਿਬ ਨੇ ਕਿਹਾ ਵੀ ਅੱਸੀ ਪਰਸੈਂਟ ਹੱਥ ਠੀਕ ਆ, ਵੀਹ ਪਰਸੈਂਟ ਖਤਰਾ ਆ, ਤੇ ਅੱਸੀ ਪਰਸੈਂਟ ਜਿਹੜਾ ਅੰਗੂਠਾ ਵਰਕ ਕਰੂਗਾ ਵੀ, ਪਰ ਇਹ ਆ ਵੀ ਓਨਾ ਵਰਕ ਨਹੀਂ ਕਰੂਗਾ, ਅੰਗੂਠਾ ਅੱਧਾ ਵਰਕ ਕਰਿਆ ਕਰੂ, ਅੱਧਾ, ਉਹ ਪੂਰਾ ਨਹੀਂ ਕਰਨਾ। ਉਹ ਤੇ ਵਰਕਾ ਘੱਟ ਦੇਣਾ ਵੀ ਪੂਰਾ ਵਰਕ ਕਰੋ, ਅੱਧਾ ਵਰਕ ਕਰਿਆ ਕਰੂ, ਅੰਗੂਠਾ ਮਤਲਬ ਨਾਲ ਜੁੜ ਜੂਗਾ। ਤੇ ਅੱਸੀ ਕੁ ਪਰਸੈਂਟ ਉਹਦਾ ਲਾਲਗੀ, ਕਹਿੰਦਾ ਵੀ ਜੇ ਕਾਲਾ ਪੈ ਜਾਂਦਾ ਨਾ ਫਿਰ ਅੰਗੂਠਾ ਵੱਢਣਾ ਪੈਣਾ ਸੀ, ਤੇ ਉੱਦਾਂ ਲਾਲਗੀ 'ਚ ਅੰਗੂਠਾ ਲਾਲਗੀ 'ਚ ਆ, ਤੇ ਠੀਕ ਹੈ, ਮਹਾਰਾਜ ਦੀ ਕਿਰਪਾ ਹੋ ਗਈ, ਬਚਾਅ ਆ। ਤੇ ਆਹ ਉਂਗਲ ਜਿਹੜੀ ਆ ਇਹਦਾ ਤਾਂ ਮਾਸ ਵੱਢਿਆ ਗਿਆ ਨਾ ਦਵੱਲੇ ਹੋਈ, ਇਹ ਉਂਗਲ ਦਾ ਮਾਸ ਵੱਢਿਆ ਗਿਆ, ਤੇ ਇਹਦਾ ਜਿਹੜਾ ਨੀ ਪੋਟਾ, ਅੰਗੂਠੇ ਦਾ ਪੋਟਾ ਜਿਹੜਾ ਉਤਲੇ ਬੰਨੇ ਹੇਠ ਹੇਠਾਂ ਵਾਲਾ ਬੰਨਾ ਜੁੜਿਆ ਸੀਗਾ, ਜਿੱਧਰ ਬੰਨੇ ਆਹ ਆਹ ਜਿਹੜਾ ਇੱਧਰ ਵਾਲਾ ਬੰਨਾ ਜਿਹੜਾ ਨੀ ਆਹ ਜਿਹੜਾ ਜਿਹੜਾ ਚਿੱਟਾ ਬੰਨਾ ਹੁੰਦਾ ਆਹ ਜਿਹੜਾ ਹੱਥ ਵਾਲਾ, ਇੱਧਰਲੇ ਬੰਨੇ ਜੁੜਿਆ ਸੀ, ਆਹ ਉਤਲੇ ਬੰਨੇ ਵੱਢਿਆ ਗਿਆ ਸੀ, ਜਿੱਥੇ ਆਹ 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 ਇੱਥੋਂ ਮੁੜਦੀ ਉਂਗਲ, ਇੱਥੋਂ ਇੱਥੋਂ ਵੱਢਿਆ ਗਿਆ ਸੀ ਅੰਗੂਠਾ। ਉਤਲੀ ਹੱਡੀ 'ਚ ਦੋ ਹੱਡੀਆਂ ਹੁੰਦੀਆਂ ਅੰਗੂਠੇ 'ਚ, ਤੇ ਹੇਠਲੀ ਹੱਡੀ ਹੈਗੀ, ਉਤਲੀ ਹੱਡੀ ਵੱਢੀ ਗਈ ਸੀ, ਤੇ ਇਹਦਾ ਕਰਕੇ ਉਹ ਜਿਹੜਾ ਇੱਕ ਸੂਤਰ ਵਿੱਚੋਂ ਹੱਡੀ ਉੱਡ ਗਈ ਹੈ ਨਾ, ਉਹਦਾ ਕਰਕੇ ਉਹ ਗੈਪ ਪੈ ਗਿਆ ਤੇ ਹੁਣ ਉਹ ਜਿਹੜਾ ਉਹਦਾ ਕਰਕੇ ਅੰਗੂਠਾ ਅੱਧਾ ਵਰਕ ਕਰਿਆ ਕਰੋ, ਪੂਰਾ ਨਹੀਂ ਕਰਨਾ। ਤੇ ਬਾਕੀ ਇੰਨਾ ਬੜਾ ਭਰਾਵਾ ਨਾਲ ਹੈਗਾ, ਮਹਾਰਾਜ ਦੀ ਕਿਰਪਾ ਹੋਈ ਤੇ ਤੁਹਾਡੀਆਂ ਦੁਆਵਾਂ ਨੇ ਬਚਾ ਲਿਆ, ਸੱਚੇ ਪਾਤਸ਼ਾਹ ਨੇ ਕਰਤੀ ਮਿਹਰ। ਕੀ ਹੈ ਕਿ ਉਹਦਾ ਦਰਦ ਬੜੀ ਹੁੰਦੀ ਹੈ, ਜਿੱਦਾਂ ਨਾ ਕੱਖ ਨਹੀਂ ਬੰਦੇ ਦੇ ਲੱਗਾ ਹੁੰਦਾ, ਟਸ ਟਸ ਕਰਦਾ ਹੱਥ, ਜਿੱਦਾਂ ਚੁਬਕਾਂ ਬੜੀਆਂ ਪੈਂਦੀਆਂ ਅੰਗੂਠੇ ਦੇ ਵਿੱਚ, ਉਂਗਲ ਦੇ ਵਿੱਚ। ਉਂਗਲ ਤੇ ਬਹੁਤੀ ਸੁੰਨ ਹੋਈ ਹੈ ਨਾ, ਅੰਗੂਠਾ ਤੇ ਜੇ ਫਿਰ ਵੀ ਐਂ ਲੱਗਦਾ ਵੀ ਜਿੱਦਾਂ ਨਾਲ ਹੁੰਦਾ ਆ, ਤੇ ਉਂਗਲ ਬਹੁਤ ਸੁੰਨ ਹੋਈ ਹੈ, ਹਿਲਦੀ ਜ਼ਰੂਰ ਆ ਉਂਗਲਾਂ ਵੇਖਿਓ, ਆਵੇ ਆਵੇ ਉਂਗਲ ਹਿ- ਹਿਲਦੀ ਆ, ਪਰ ਅੰਗੂਠਾ ਜਿਹੜਾ ਨਹੀਂ। ਪਰ ਡਾਕਟਰ ਸਾਹਿਬ ਨੇ ਇਹ ਵੀ ਗੱਲ ਕੀਤੀ ਵੀ ਚਾਰ ਦਿਨ ਅੰਗੂਠਾ ਨਹੀਂ ਹਿਲਾਉਣਾ। ਉਂਗਲ ਤਾਂ ਠੀਕ ਆ, ਉਹ ਤਾਂ ਮੈਨੂੰ ਉਹਨਾਂ ਨੇ ਉੱਥੇ ਦੱਸਤਾ ਸੀਗਾ, ਤੇ ਅੰਗੂਠਾ ਚਾਰ ਦਿਨ ਨਹੀਂ ਹਿਲਾਉਣਾ ਤੇ ਹੱਡੀ ਜੁੜਨ ਆਪਣਾ ਜੁੜਦਿਆਂ ਚਾਰ ਦਿਨ ਲੱਗਣੇ ਅਜੇ। ਤੇ ਜਿਹੜਾ ਹੋਸਪਿਟਲ ਹੈ ਜਿੱਥੋਂ ਇਲਾਜ ਚੱਲ ਰਿਹਾ, ਉਹ ਮੇਰੇ ਜਿਹੜਾ ਦੋਸਤ ਆ ਮੇਰਾ, ਜਿਹੜਾ ਮੇਰੇ ਨਾਲ ਪੜ੍ਹਦਾ ਰਿਹਾ ਪਿੰਡੋਂ ਡੱਲਿਓਂ, ਉਹਦਾ ਭਰਾ ਵਾ ਡਾਕਟਰ, ਤੇ ਉਹ ਵਾਕਬੀ ਨਿਕਲ ਆਈ ਤੇ ਉਹਦਾ ਕਰਕੇ ਥੋੜ੍ਹਾ ਹੋਰ ਵੀ ਕੰਮ ਵਧੀਆ ਹੋ ਗਿਆ। ਮੇਰਾ ਭਰਾ ਆ ਉਹ ਜਿਹੜਾ ਜਿਹੜਾ ਡਾਕਟਰ ਹੈ ਨਾ, ਉਹ ਭਰਾ ਭਰਾ ਹੀ ਆ ਮੇਰਾ, ਉਹ ਮੇਰੇ ਦੋਸਤ ਦਾ ਭਰਾ ਵਾ ਸਕਾ, ਤੇ ਉਹ ਇੱਥੇ ਬਟਾਲੇ ਰਹਿੰਦੇ ਨੇ। ਤੇ ਉਹ ਮੇਰੇ ਨਾਲ ਉਹਦਾ ਜਿਹੜਾ ਭਰਾ ਛੋਟਾ, ਉਹ ਮੇਰੇ ਨਾਲ ਪੜ੍ਹਦਾ ਰਿਹਾ ਵਾ, ਫੌਜੀ ਆ ਹੁਣ ਉਹ। ਤੇ ਉਹਦਾ ਕਰਕੇ ਚਲੋ ਵਾਕਬੀ ਨਿਕਲ ਆਈ ਤੇ ਮਹਾਰਾਜ ਨੇ ਕਿਰਪਾ ਕਰਤੀ ਤੇ ਉਹਨੇ ਹੱਥ ਪਾ ਲਿਆ, ਕਹਿੰਦਾ ਮਠਾਰੂ ਸਾਹਿਬ ਘਰੋਂ ਘਬਰਾਉਣ ਵਾਲੀ ਗੱਲ ਨਹੀਂ, ਮੈਨੂੰ ਫੌਜੀ ਦਾ ਫੋਨ ਆ ਗਿਆ ਵਾ ਵੀ ਮੇਰਾ ਦੀਪ ਮੇਰਾ ਭਰਾ ਆ ਤੇ ਵਧੀਆ ਟਰੀਟਮੈਂਟ ਕਰਨਾ। ਤੇ ਗੱਲਬਾਤ ਉੱਦਾਂ ਉਹਦੇ ਨਾਲ ਕਰਵਾਤੀ। ਮੈਂ ਮੁੜ ਕੇ ਘਰੇ ਜਦੋਂ ਆਇਆ ਨਾ, ਮੈਂ ਨੀ ਉੱਦਾਂ ਉਹਨੂੰ ਪਛਾਣਿਆ। ਕਹਿੰਦਾ ਵੀ ਤੁਸੀਂ ਫੌਜੀ ਦੇ ਭਰਾ ਦੇ ਭਰਾ ਮੇਰੇ ਦੇ ਵਿਆਹ ਨਹੀਂ ਆਏ ਇੱਦਾਂ ਦਾ ਕਰਕੇ। ਮੈਂ ਕਿਹਾ ਹਾਂਜੀ ਹਾਂਜੀ। ਤੇ ਮੈਂ ਕਿਹਾ ਮੇਰਾ ਤੇ ਉਹ ਭਰਾ ਆ, ਆਪਾਂ ਇਕੱਠੇ ਸਕੂਲ ਜਾਂਦੇ ਰਹੇ। ਤੇ ਕਹਿੰਦਾ ਅੱਛਾ ਅੱਛਾ, ਕਹਿੰਦਾ ਮੈਂ ਜਾਣਦਾ ਤੁਹਾਨੂੰ ਚੰਗੀ ਤਰ੍ਹਾਂ। ਫਿਰ ਉਹਨੇ ਟਰੀਟਮੈਂਟ ਵਧੀਆ ਕਰਾਇਆ ਉੱਦਾਂ।